Kamal Kaur, ਜਿਸ ਦਾ ਕਿ ਦੋ ਦਿਨ ਪਹਿਲਾਂ ਕਤਲ ਹੋ ਗਿਆ ਸੀ ਤੇ ਲਾਸ਼ ਉਸ ਦੀ ਗੱਡੀ ਵਿੱਚੋਂ ਹੀ ਮਿਲੀ ਸੀ, ਤੇ ਸਵਾਲ ਇਹ ਸਨ ਕਿ kamal Kaur ਦਾ ਕਤਲ ਕਿਸ ਨੇ ਤੇ ਕਿਉਂ ਕੀਤਾ। ਤੇ ਦੋਸਤੋ, ਹੁਣ ਇਸ ਦਾ ਵੀ ਖੁਲਾਸਾ ਹੋ ਗਿਆ ਹੈ। ਇਸ ਦੀ ਜਾਣਕਾਰੀ ਖੁਦ Bhai Amritpal Singh Mehron ਹੋਰਾਂ ਨੇ ਦਿੱਤੀ ਹੈ। Bhai Amritpal Singh Mehron ਦੇ ਸਾਥੀ ਜਸਪ੍ਰੀਤ ਸਿੰਘ ਮਹਿਰੋਂ ਤੇ ਭਾਈ ਨਿਮਰਤਜੀਤ ਸਿੰਘ ਹਰੀਕੇ ਨੇ kamal Kaur ਦਾ ਕਤਲ ਕੀਤਾ ਹੈ, ਜਿਸ ਦੀ ਜਾਣਕਾਰੀ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰਕੇ ਦਿੱਤੀ ਗਈ ਹੈ। ਇਸ ਦੇ ਨਾਲ ਹੀ Bhai Amritpal Singh Mehron ਨੇ ਇੱਕ ਪੋਸਟ ਸ਼ੇਅਰ ਕੀਤੀ ਸੀ ਕਿ YouTube ਤੇ ਚੈਨਲਾਂ ਚੂਨਲਾਂ ਤੇ ਕੱਪੜਾ ਮਾਰ ਲਵੋ। ਇਸ ਪੋਸਟ ਦਾ ਸਿੱਧਾ ਸਿੱਧਾ ਮਤਲਬ ਇਹੀ ਸੀ ਕਿ ਅਸੀਂ ਆਪਣਾ ਕੰਮ ਕਰ ਦਿੱਤਾ ਹੈ ਤੇ ਹੁਣ ਇਹ ਖਬਰ ਅੱਗ ਵਾਂਗ ਫੈਲੇਗੀ, ਤੇ ਹੋਇਆ ਵੀ ਇਦਾਂ ਹੀ। ਇਸ ਦੇ ਨਾਲ ਹੀ Bhai Amritpal Singh Mehron ਨੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਖਾਲਸਾ ਕਦੇ ਵੀ ਔਰਤ ਤੇ ਵਾਰ ਨਹੀਂ ਕਰਦਾ, ਪਰ ਜੇ ਇੱਕ ਔਰਤ ਸ਼ੈਤਾਨ ਦਾ ਰੂਪ ਧਾਰਨ ਕਰਕੇ ਸਾਡੇ ਤਖਤਾਂ ਤੇ ਟੈਂਕ ਚਾੜ੍ਹੇ ਸੀ, ਉਹ ਵੀ ਸੋਧੀ ਸੀ, ਤੇ ਇਸ ਬਿਹਾਰਨ ਨੇ ਸਿੱਖ ਬੀਬੀਆਂ ਦਾ ਕੌਰ ਨਾਮ ਵਰਤ ਕੇ ਸਾਡਾ ਸਿੱਖ ਇਤਿਹਾਸ ਤੇ ਸੱਭਿਆਚਾਰ ਖਰਾਬ ਕੀਤਾ, ਤੇ ਇਸ ਦਾ ਸੋਧਾ ਲਾਉਣ 'ਚ ਵੀ ਕੋਈ ਹਰਜ ਨਹੀਂ ਸੀ। ਬਾਕੀ ਦੋਸਤੋ, ਹੁਣ ਖਬਰ ਇਹ ਵੀ ਆ ਰਹੀ ਹੈ ਕਿ Bhai Amritpal Singh Mehron ਤੇ ਉਹਨਾਂ ਦੇ ਦੋਵਾਂ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ।